ਲੇਵਰ ਸਾਹਿਬ 8 ਮਹੀਨੇ ਬទਵਕ ਹੋ ਗਿਆ ਜੋ ਤੁਸੀਂ ਖਾਉਂਦਾ ਰੱਖੇ ਹੈ ਕਾਨੂੰਨ ਬਣਾਇਆ ਜਾਵੇ ਅੱਜ ਤੁਸੀਂ ਆਇਓ ਕਿਆ ਕਰਨਾ ਚਾਹਤਾ ਦੇਖੋ ਜਿਹੜੀ ਜਿਹੜੀ ਤਕਲੀਫ ਜੋ ਦਰਦ ਜਥੇਦਾਰ ਗੁਰਜੀਤ ਸਿੰਘ ਜੀ ਹੋਰੀ ਹਣਾ ਰਹੇ ਨੇ ਉਹ ਤੇ ਆਪਾਂ ਸਾਰਿਆਂ ਨੇ ਤੁਸੀਂ ਦੇਖਿਆ ਖਨੋਰੀ ਮੋਰਚੇ ਦੇ ਵਿੱਚ ਵੀ ਆਪਾਂ ਇਹ ਹਣਾਇਆ ਸਾਰਿਆਂ ਨੇ ਸਰਕਾਰਾਂ ਅੱਖਾਂ ਤੋਂ ਅੰਨੀਆਂ ਵੀ ਹੋ ਚੁੱਕੀਆਂ ਨੇ ਕੰਨਾਂ ਤੋਂ ਬੋਲੀਆਂ ਵੀ ਹੋ ਚੁੱਕੀਆਂ ਨੇ ਔਰ ਅਜਈਆਂ ਸਰਕਾਰਾਂ ਨੂੰ ਕੁਛ ਹੀ ਦਿਸਦਾ ਨਹੀਂ ਹੈ ਕਿ ਲੋਕ ਕੀ ਮੰਗਦੇ ਨੇ ਲੋਕਾਂ ਦੀ ਸਮੱਸਿਆ ਕੀ ਹੈ ਲੋਕਾਂ ਦੇ ਮੁੱਦੇ ਕੀ ਨੇ ਲੋਕਾਂ ਦੇ ਮਸਲੇ ਕੀ ਨੇ ਔਰ ਜਿਹੜੇ ਦੋਨੋਂ ਹੀ ਥਾਵਾਂ ਦੇ ਉੱਤੇ ਜਿਹੜੇ ਮੁੱਦੇ ਉੱਠੇ ਨੇ ਨਾ ਮਸਲੇ ਉੱਠੇ ਨੇ ਅਗਰ ਇਹਨਾਂ ਦੀ ਇੰਪੋਰਟੈਂਸ ਸਮਝੋਗੇ ਤੁਸੀਂ ਪਬਲਿਕ ਲਈ ਪਬਲਿਕ ਲਈ ਤਾਂ ਇਹ ਹੈ ਕਿ ਲੋਕਾਂ ਦੀ ਏਕਤਾ ਬਣਾਉਣ ਦੇ ਲਈ ਇਹ ਮੁੱਦੇ ਹੋਣੇ ਹੱਲ ਹੋਣੇ অতি ਜ਼ਰੂਰੀ ਹੈ ਜੀ ਅਗਰ ਧਾਰਮਿਕ ਗ੍ਰੰਥਾਂ ਧਾਰਮਿਕ ਸਥਾਨਾਂ ਦੀ ਹੋ ਰਹੀ ਬੇਅਦਬੀ ਨੂੰ ਅਗਰਾਜ ਰੋਕ ਲਿਆ ਜਾਏ ਤਾਂ ਕਿਸੇ ਮੰਦਰ ਦੀ ਬੇਅਦਬੀ ਨਹੀਂ ਹੋਏਗੀ ਕਿਸੇ ਗੁਰੂ ਘਰ ਦੀ ਬੇਅਦਬੀ ਨਹੀਂ ਹੋਏਗੀ ਕਿਸੇ ਗਿਰਜੇ ਦੀ ਬੇਅਦਬੀ ਨਹੀਂ ਹੋਏਗੀ ਕਿਸੇ ਮਸਜਿਦ ਦੀ ਬੇਅਦਬੀ ਨਹੀਂ ਹੋਏਗੀ ਅਗਰ ਉਹ ਨਹੀਂ ਹੋਏਗਾ ਤਾਂ ਉਹਨਾਂ ਲੋਕਾਂ ਦੀ ਆਪਸੀ ਭਾਈਚਾਰਕ ਜਿਹੜੀ ਸਾਂਝ ਹੈ ਉਹ ਮਜ਼ਬੂਤ ਰਹੇਗੀ ਉਹ ਬਣੀ ਰਹੇਗੀ ਲੇਕਿਨ ਅਪਾਏ ਦੇਖ ਰਿਹਾ ਨਾ ਕਿ ਸਰਕਾਰਾਂ ਜਿਹੜੀਆਂ ਪੋਲਰਾਈਜੇਸ਼ਨ ਦੀ ਰਾਜਨੀਤੀ ਕਰਦੀਆਂ ਹੋਣ ਉਹ ਇਹ ਮਸਲੇ ਹੱਲ ਕਿਉਂ ਹੋਣ ਦੇਣਗੀਆਂ ਜੀ ਆਪਾਂ ਇੱਕ ਚੀਜ਼ ਹੋਰ ਦੇਖਦੇ ਹਾਂ ਕਿ ਦੇਖੋ ਦੇਸ਼ ਦੇ ਅੰਦਰ ਕਿਸੇ ਮਸਲੇ ਨੂੰ ਲੈ ਕੇ ਕਿਸੇ ਮੁੱਦੇ ਨੂੰ ਲੈ ਕੇ ਇੱਕ بڑا ਅੰਦੋਲਨ ਚੱਲਦਾ ਹੋਵੇ ਕਿਉਂਕਿ ਸਮੇਂ-ਸਮੇਂ ਤੇ ਉੱਤੇ ਅੰਦੋਲਨ ਤਾਂ ਚੱਲਦੇ ਰਹਿੰਦੇ ਆ ਨਾ ਤੇ ਕਿਸ਼ਾਨੀ ਦਾ ਅੰਦੋਲਨ ਕਦੇ ਮਜ਼ਦੂਰਾਂ ਦਾ ਅੰਦੋਲਨ ਕਦੇ ਮੁਲਾਜ਼ਮਾਂ ਦਾ ਅੰਦੋਲਨ ਕਦੇ ਵਪਾਰੀਆਂ ਦਾ ਅੰਦੋਲਨ ਜਦੋਂ ਉਹ ਅੰਦੋਲਨ ਪੀਕ ਤੇ ਜਾਂਦੇ ਨੇ ਨਾ ਤੇ ਸਰਕਾਰ ਦੇ ਗਲੇ ਦੀ ਹੱਡੀ ਬੰਨ ਦੇ ਦੀਦੇ ਆ ਉਦੋਂ ਸਰਕਾਰ ਦੇ ਕੋਲੇ ਇੱਕ ਬਹੁਤ ਵੱਡਾ ਹਥਿਆਰ ਹੈ ਕਿ ਕਿਸੇ ਧਾਰਮਿਕ ਸਥਾਨ ਦੀ ਬੇਅਦਬੀ ਕਰਵਾ ਦੇਣੀ ਔਰ ਉੱਥੇ ਬੈਠੇ ਲੋਕਾਂ ਦੇ ਵਿੱਚ ਫੁੱਟ ਪਵਾ ਕੇ ਲੋਕਾਂ ਨੂੰ ਖਨਾ ਦੇਣਾ ਲੋਕਾਂ ਦੀ ਤਾਕਤ ਖਨਾ ਦੇਣੀ ਤੇ ਲੋਕਾਂ ਦਾ ਧਿਆਨ ਉਸ ਮੁੱਦੇ ਤੋਂ ਡਾਇਵਰਟ ਕਰਨਾ ਇੱਕ ਵੱਡਾ ਹਥਿਆਰ ਹੈ ਸਰਕਾਰਾਂ ਦੇ ਕੋਲੇ ਧਾਰਮਿਕ ਗ੍ਰੰਥਾਂ ਦੀ ਧਾਰਮਿਕ ਸਥਾਨਾਂ ਦੀ ਬੇਅਦਬੀ ਦੇ ਜ਼ਰੀਏ ਲੋਕਾਂ ਦੀ ਸ਼ਕਤੀ ਨੂੰ ਖੰਡਾਉਣਾ ਹੁਣ ਅੰਦਾਜ਼ਾ ਲਾਇਓ ਵੀ ਜਿਹੜੀ ਲੋੜ ਕਿਨੂੰ ਆਏ ਇਹਦੀ ਸਾਡੇ ਅੰਦੋਲਨਾਂ ਨੂੰ ਡੈਮੇਜ ਕਰਨ ਦੇ ਲਈ ਇੱਕ ਵੱਡਾ ਹਥਿਆਰ ਹੈ ਤਾਂ ਸਰਕਾਰ ਇਸੇ ਕਰਕੇ ਇਹ ਬਣਾ ਨਹੀਂ ਰਹੀ ਨਾ ਕੱਲ ਕਿੱਡੀ ਕਹੇ ਅਗਰ ਸਰਕਾਰ ਇਮਾਨਦਾਰ ਹੋਵੇ ਤਾਂ ਅਸੀਂ ਮੰਗ ਕੀ ਕਰ ਰਹੇ ਹਾਂ ਕਿ ਜਿਹੜੀ ਸਰਕਾਰ ਰੋਜ਼ ਕਹਿੰਦੀ ਹੈ ਕਿ ਏਕਤਾ ਅਖੰਡਤਾ ਆਪਸੀ ਭਾਈਚਾਰੇ ਦੀ ਸਾਂਝ ਵੀ ਗੱਲ ਕਰਦੀ ਹੈ ਜਿਹੜਾ ਮੜਾ ਜਾ ਵੀ ਇਸ ਸਰਕਾਰਾਂ ਦੇ ਖਿਲਾਫ ਬੋਲਦਾ ਹੈ ਉਹਨੂੰ ਦੇ ਖਾਲਸਤਾਨੀ ਉਹਨੂੰ ਬਹੁਤ ਕੁਝ ਪਤਾ ਨਹੀਂ ਕੀ ਕੀ ਕੁਝ ਮਤਲਬ ਕਹਿ ਕੇ ਨਵਾਜਿਆ ਜਾਂਦਾ ਹੈ ਲੇਕਿਨ ਆਪਣੇ ਆਪ ਨੂੰ ਇਹ ਕਹਿ ਰਹੇ ਨੇ ਕਿ ਅਸੀਂ ਏਕਤਾ ਅਖੰਡਤਾ ਦੇ ਹਮੀਆਂ ਤੇ ਜਿਹੜੇ ਏਕਤਾ ਅਖੰਡਤਾ ਦੇ ਹਮੀਆਂ ਭਾਈ ਫਿਰ ਏਕਤਾ ਲਈ ਜ਼ਰੂਰੀ ਹੈ ਨਾ ਕਿ ਸਾਰੇ ਧਰਮਾਂ ਦੇ ਗ੍ਰੰਥਾਂ ਦੀ ਅਗਰ ਬੇਅਦਬੀ ਨੂੰ ਰੋਕ ਲਿਆ ਜਾਏ ਸਾਰੇ ਧਾਰਮਿਕ ਸਥਾਨਾਂ ਦੀ ਬੇਅਦਬੀ ਨੂੰ ਅਗਰ ਰੋਕ ਲਿਆ ਜਾਏ ਸਖਤ ਕਾਨੂੰਨ ਬਣ ਜਾਣਾ ਤਾਂ ਭਾਈਚਾਰਕ ਸਾਂਝ ਵਧੇਗੀ ਜਾਂ ਘਟੇਗੀ ਔਰ ਉਸ ਭਾਈਚਾਰਕ ਸਾਂਝ ਦਾ ਜਿਹੜੀ ਤਕਲੀਫ ਹੈ ਉਹ ਕਿਨੂੰ ਹੈ ਜਿਨ੍ਹਾਂ ਨੇ ਲੋਕਾਂ ਨੂੰ ਲੋਕਾਂ ਦੀ ਪੋਲਰਾਈਜੇਸ਼ਨ ਕਰਕੇ ਵੋਟਾਂ ਦੇ ਸਮੇਂ ਦੇ ਵਰਤਣਾ ਸੋ ਇਸ ਕਰਕੇ ਇਹ ਸਰਕਾਰਾਂ ਇਹਨੂੰ ਜਾਣਬੁੱਝ ਕੇ ਇਹਨੂੰ ਡਿਲੇ ਕਰ ਰਹੀਆਂ ਨੇ ਜਾਣਬੁੱਝ ਕੇ ਖਰਾਬ ਕਰ ਰਹੀ ਲੋਕਾਂ ਨੂੰ ਲਈ ਇਸ ਮੁੱਦੇ ਨੂੰ ਨਹੀਂ ਸਮਝ ਨਹੀਂ ਸਮਝ ਨਹੀਂ ਰਹੀਆਂ ਔਰ ਇਹਨੂੰ ਹੱਲ ਕਰਨਾ ਨਹੀਂ ਚਾਹੁੰਦੇ ਪਰ ਮੈਂ ਫਿਰ ਜਨਤਾ ਨੂੰ ਅਪੀਲ ਕਰੂੰਗਾ ਲੋਕਾਂ ਨੂੰ ਅਪੀਲ ਕਰਦਾ ਕਿ ਜਿਵੇਂ ਕੱਲ ਦਾ ਪ੍ਰੋਗਰਾਮ ਲੈ ਕੇ ਜਥੇਦਾਰ ਜੀ ਨਹੀਂ ਬੈਠੇ ਸਾਰੇ ਸਾਰੇ ਧਰਮਾਂ ਦੀ ਗੱਲ ਕਰ ਰਹੇ ਨੇ ਉਹ ਮਸਜਿਦ ਦੀ ਵੀ ਗੱਲ ਕਰ ਰਹੇ ਨੇ ਉਹ ਮੰਦਿਰ ਦੀ ਵੀ ਗੱਲ ਕਰ ਰਹੇ ਨੇ ਉਹ ਗਰਜੇ ਦੀ ਵੀ ਗੱਲ ਕਰ ਰਹੇ ਨੇ ਜਦੋਂ ਇਹ ਗੱਲ ਕਰਨ ਵਾਸਤੇ ਉਹ ਬੈਠੇ ਨੇ ਤਾਂ ਸਾਨੂੰ ਸਾਰੇ ਧਰਮਾਂ ਨੂੰ ਇੱਕਜੁੱਟ ਹੋ ਕੇ ਅੱਜ ਏਕਤਾ ਵਿਖਾਉਣ ਦੀ ਲੋੜ ਹੈ ਤਾਂ ਕਿ ਸਰਕਾਰ ਦੀ ਇਹ ਜਿਹੜਾ ਚੁੰਗਲ ਹੈ ਜਿਹਦੇ ਚ ਅਸੀਂ ਫਸ ਚੁੱਕੇ ਹਾਂ ਉਹਦੇ ਤੋਂ ਬਾਹਰ ਨਿਕਲੇ ਦਿਸਾਂਗੇ ਜਦੋਂ ਉਸ ਵੇਲੇ ਸਰਕਾਰ ਨੂੰ ਮਜਬੂਰ ਕਰ ਲਾਂਗੇ ਕਿ ਸਰਕਾਰ ਇਸ ਕਾਨੂੰਨ ਨੂੰ ਪਾਸ ਕਰਨ ਦੇ ਲਈ ਇਹਨੂੰ ਬਣਾਉਣ ਦੇ ਲਈ ਸਿੱਧੇ ਰਾਸ਼ਟਰ ਤੇ ਤੁਰੇ ਅਗੜੀ ਅੱਜ ਗੱਲ ਸੁਣੀ ਹੈ ਮੈਂ ਕਿ 9 ਤਰੀਕ ਤੋਂ ਸਾਡੇ ਮੁੱਖ ਮੰਤਰੀ ਜੀ ਦੇ ਟੇਬਲ ਤੇ ਪਿਆ ਹੈ ਉਹ ਖਰੜਾ ਜਾ ਚੁੱਕਿਆ ਹੈ ਔਰ ਮੁੱਖ ਮੰਤਰੀ ਜੀ ਜਿਹੜੇ ਕਹਿੰਦੇ ਸੀਗੇ ਕਿ ਸਾਡਾ ਹਰਾ ਪੰਨ ਦੀ ਪੰਨ ਦੀ ਤਾਕਤ ਦਿਓ ਤੁਹਾਡੇ ਸੱਥਾ ਜੋ ਕੰਮ ਹੋਣਗੇ ਤੁਹਾਨੂੰ ਕਿਤੇ ਧਰਨਾ ਮਜ਼ਹਰਾ ਪ੍ਰੋਟੈਸਟ ਨਹੀਂ ਕਰਨਾ ਪਏਗਾ ਯਾਰਾ ਕਿਹੜੀ ਮੰਗ ਹੈ ਇਹ ਤਾਂ ਲੋਕਾਂ ਦੇ ਸ਼ਾਂਤੀ ਬਹਾਲ ਕਰਨ ਦੀ ਮੰਗ ਹੈ ਜਿਹਨੂੰ ਲੈ ਕੇ ਉਹ ਚੜੇ ਬੈਠੇ ਨੇ 256 ਦਿਨ ਤੋਂ ਕੀ ਫਰੇ ਦਾ ਮਤਲਬ ਸਰਕਾਰ ਉਹਦੀ ਡੈਥ ਵੇਖਾਉਣੀ ਕਰ ਰਹੀ ਹੈ ਕਿ ਉਹ ਕਦੋਂ ਮਰਦੇ ਨੇ ਸੋ ਇਸ ਲਈ ਆਪਾਂ ਨੂੰ ਸਾਰੇ ਲੋਕਾਂ ਨੂੰ ਇੱਕਜੁੱਟ ਹੋ ਕੇ ਤੱਕੜੇ ਹੋ ਕੇ ਤੇ ਹਮਲਾ ਮਾਰਨ ਦੀ ਲੋੜਾ ਤੇ ਲੇਵਾਸ ਹੁਣ ਦਿਸ ਰਹਾ ਕਿ ਸੇਧ ਵਿਗੜ ਰਹੀ ਹੈ ਰੋਜ਼ ਰਿਪੋਰਟਾਂ ਦੇ ਰਹੇ ਆ ਇਸ ਬਖਸ਼ੇ ਇਸਲਾਮ ਦੇ ਤਜਰਬੇ ਇਹ ਵੀ ਦੱਸਦੇ ਆ ਸੇਧ ਵਿਗੜ ਰਹੀ ਹੈ ਤਾਂ ਕਿ ਉਹਨਾਂ ਦੀ ਜ਼ਿੰਦਗੀ ਪਛਾਣਨੀ ਵੀ ਜ਼ਰੂਰੀ ਹੈ ਤੁਸੀਂ ਕੀ ਫੀਲ ਕਰਦੇ ਹੋ ਦੇਖੋ ਮੇਰੀ ਅਪੀਲ ਇਹ ਆ ਕਿ ਸੰਘਰਸ਼ਸ਼ੀਲ ਜਿਹੜੇ ਲੋਕ ਹੁੰਦੇ ਆ ਨਾ ਉਹ ਉਹਨਾਂ ਨੂੰ ਜ਼ਿੰਦਗੀ ਦੀ ਨਾਲ ਕੋਈ ਮਤਲਬ ਨਹੀਂ ਹੁੰਦਾ ਉਹ ਜ਼ਿੰਦਗੀ ਲਈ ਨਹੀਂ ਲੱਗ ਰਹੇ ਹੁੰਦੇ ਉਹ ਉਹ ਜਿਹੜੇ ਇਹ ਬੈਠੇ ਨੇ ਜਿਹੜੇ ਧਾਰਮਿਕ ਸਥਾਨਾਂ ਦੀ ਧਾਰਮਿਕ ਗ੍ਰੰਥਾਂ ਦੀ ਵਿਅਦਿ ਦੀ ਨੂੰ ਰੋਕਣ ਲਈ ਬੈਠੇ ਹੋਣ ਦਾ ਇੱਕ ਪਰਮਾਤਮਾ ਦੇ ਭੇਜੇ ਹੋਏ ਉਹਨਾਂ ਦੇ ਦੂਤ ਦੇ ਰੂਪ ਚੱਲੇ ਨੇ ਅਜਿਹੇ ਇਨਸਾਨ ਕਰੋ ਇਹ ਡਿਊਟੀ ਨਿਭਾ ਰਹੇ ਨੇ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਅਜਿਹੀਆਂ ਸ਼ਖਸੀਅਤਾਂ ਇਹ ਜੇ ਵਿਅਕਤੀ ਸਮਾਜ ਦੇ ਵਿੱਚ ਲਗਾਤਾਰ ਜਿਉਂਦੇ ਰਹਿਣੇ ਬਹੁਤ ਜ਼ਰੂਰੀ ਹੈ ਔਰ ਉਹਨਾਂ ਦਾ ਜਿਉਂਦਾ ਰਹਿਣ ਵਾਸਤੇ ਸਾਡੀ ਪਬਲਿਕ ਨੂੰ ਸਾਡੇ ਲੋਕਾਂ ਨੂੰ ਤਕੜੇ ਹੋ ਕੇ ਹੰਬੜਾ ਮਾਰਨਾ ਚਾਹੀਦਾ ਹੈ ਉਹਨਾਂ ਦੇ ਮਰ ਜਾਣ ਤੋਂ ਬਾਅਦ ਅਗਰ ਤੁਸੀਂ ਵੱਡੇ ਕੱਠ ਵੀ ਕਰ ਲੋਗੇ ਸਜਣੋ ਫਿਰ ਤਾਂ ਕਿਸੇ ਕੰਮ ਨਹੀਂ ਉਹ ਜਿਉਂਦੇ ਰਹਿਣ ਉਦੋਂ ਪਹਿਲਾ ਪਹਿਲਾ ਕੋਈ ਉਹਨਾਂ ਨਾਲ ਮਿਸਹੈਪਨਿੰਗ ਨਾ ਹੋਵੇ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਤਕੜਾ ਹੋ ਕੇ ਹਮਲਾ ਮਾਰ ਲਈਏ ਤਾਂ ਕਿ ਉਹਨਾਂ ਨੂੰ ਸਹੀ ਸਲਾਮਤ ਉਹ ਆਪਣੇ ਪਰਿਵਾਰ ਦੇ ਵਿੱਚ ਜਾਣ ਔਰ ਉਹ ਆਪਾਂ ਨੇ ਕੋਲੇ ਰਹਿਣ ਅੱਗੇ ਤੋਂ ਸਮਾਜ ਨੂੰ ਇਹ ਜਿਹੀਆਂ ਮੁੱਦਿਆਂ ਦੇ ਉੱਤੇ ਸੇਧ ਦਿੰਦੇ ਰਹਿਣ ਆਪ ਜੀ ਦਾ ਜਥੇਬੰਦੀ ਇਹ ਕਿਸ ਤਰ੍ਹਾਂ ਦਾ ਸਮਰਥਨ ਹੈ ਨਾ ਦੇਖੋ ਸਾਡੀ ਜਥੇਬੰਦੀ ਦੇ ਸਮਰਥਨ ਦੀ ਗੱਲ ਨਹੀਂ ਹੈ ਮੈਂ ਤਾਂ ਇਹ ਕਹੂੰਗਾ ਕਿ ਅਸੀਂ ਤਾਂ ਹਾਂ ਹੀ ਉਹਦੇ ਜਿਹਦੇ ਲਈ ਉਹ ਬੈਠੇ ਨੇ ਜੀ ਸਮੁੱਚਾ ਸਿੱਖ ਜਗਤ ਉਹਦੇ ਚਰਣਾ ਦੀ ਢੂੜ ਹੈ ਜਿਹਦੀ ਬੇਅਦਬੀ ਨੂੰ ਰੋਕਣ ਲਈ ਉਹ ਬੈਠੇ ਨੇ ਤਾਂ ਸਾਡਾ ਉਹਨਾਂ ਨੂੰ ਸਮਰਥਨ ਕਿਉਂ ਨਹੀਂ ਹੋਏਗਾ ਮੈਂ ਪਹਿਲਾਂ ਵੀ ਇਹ ਵੀਡੀਓ ਦੇ ਰਾਹੀਂ ਇਸ ਚੈਨਲਾਂ ਦੇ ਰਾਹੀਂ ਆਪ ਜੀਆਂ ਦੇ ਚੈਨਲਾਂ ਦੇ ਰਾਹੀਂ ਮਾਰੀ ਫਿਰ ਅਪੀਲ ਹੈ ਕਿ ਜਿੱਥੇ-ਜਿੱਥੇ ਵੀ ਸਾਡੇ ਖਾਸ ਕਰਕੇ ਬੀਕੇਯੂਏ ਇੱਕ ਤੋਂ ਸਿੱਧੂਪੁਰ ਦੇ ਸਾਡੇ ਵਰਕਰ ਨੇ ਸਾਡੇ ਕਾਰਕੁਨ ਬੈਠੇ ਨੇ ਮੇਰੀ ਸਭ ਨੂੰ ਅਪੀਲ ਹੈ ਹੱਥ ਜੋੜ ਕੇ ਕਿ ਜਿਹੜਾ ਕੱਲ ਵਾਲਾ ਪ੍ਰੋਗਰਾਮ ਹੈ ਇਸ ਪ੍ਰੋਗਰਾਮ ਨੂੰ ਤਕੜੇ ਹੋ ਕੇ ਇਹਦੇ ਚ ਹਾਜ਼ਰੀ ਲਵਾਓ ਤੇ ਨੂੰ ਆਪਾਂ ਸਫਲ ਕਰਾਂਗੇ। ਉਹ ਇਹਦਾ ਅਸੀਂ ਸਮਰਥਨ ਕਰਦੇ ਹਾਂ ਤੇ ਸਮਰਥਨ ਕਰਦੇ ਰਹਾਂਗੇ। ਫਿਰ ਆਪ ਜੀ ਦਾ ਅੰਦੋਲਨ ਤੁਹਾਡਾ ਖਨੂਰੀ ਵਾਲਾ ਉਹ ਕਿਸਾ ਨਾਲ ਕਰਕੇ ਕਮਜ਼ੋਰ ਹੋ ਗਿਆ। ਦੇਖੋ ਅੰਦੋਲਨ ਕਮਜ਼ੋਰ ਨਹੀਂ ਹੋਇਆ। ਉਸ ਅੰਦੋਲਨ ਨੂੰ ਤਾਂ ਨਹੀਂ ਤਾਂ ਮਤਲਬ ਇੱਕ ਮਿਸਾਲ ਕਾਇਮ ਕੀਤੀ ਹੈ। ਕਿ ਸਰਕਾਰ ਲਗਾਤਾਰ 1.5 ਮਹੀਨਾ ਰੋਜ਼ ਹਮਲਾ ਕਰਨ ਦੇ ਮੂਰਚ ਸੀ ਕਿ ਅੱਜ ਚੱਕਰੋ ਡੱਲੇਵਾਲ ਨੂੰ ਕੱਲ ਚੱਕਰੋ ਡੱਲੇਵਾਲ ਨੂੰ ਲੇਕਿਨ ਲੋਕਾਂ ਨੇ ਇਨਾ ਜ਼ਬਰਦਸਤ ਮਜ਼ਬੂਤ ਪਹਿਰਾ ਰੱਖਿਆ ਹੈ ਕਿ ਸਰਕਾਰ ਦੀ ਹਿੰਮਤ ਨਹੀਂ ਪਈ ਅਖੀਰ ਸੇਦ ਨੂੰ ਵਿਗੜਦਾ ਵੇਖ ਕੇ ਸਰਕਾਰ ਟੇਬਲ ਤੇ ਆਈ ਗੱਲਬਾਤ ਦਾ ਦੌਰ ਚੱਲਿਆ ਔਰ ਜਦੋਂ ਗੱਲਬਾਤ ਦਾ ਦੌਰ ਸ਼ੁਰੂ ਹੋ ਜਾਂਦਾ ਨਾ ਜੀ ਉਸ ਵੇਲੇ ਆਮ ਪਬਲਿਕ ਤੇ ਲੀਡਰਸ਼ਿਪੇ ਮਹਿਸੂਸ ਕਰਨ ਲੱਗ ਜਾਂਦੀ ਹੁੰਦੀ ਹੈ ਇਹ ਹੁਣ ਗੱਲਬਾਤ ਦਾ ਦੌਰ ਸ਼ੁਰੂ ਹੋ ਗਿਆ ਹੁਣ ਕਿਸੇ ਤਰ੍ਹਾਂ ਦਾ ਮਤਲਬ ਹਮਲਾ ਹੋਣ ਦੇ ਕੋਈ ਚਾਂਸਸ ਨਹੀਂ ਹੈ ਇਸ ਮੀਡੀਅਮ ਜਿਤਨੀ ਅਗਲੀ ਮੀਟਿੰਗ ਦੇ ਵਿੱਚ ਮਸਲੇ ਦਾ ਹੱਲ ਹੋ ਜਾਣਾ ਸੋ ਇਸ ਕਰਕੇ ਸਾਨੂੰ 19 ਤਰੀਕ ਨੂੰ ਜਿੱਦਾਂ ਇਹ ਘਟਨਾ ਵਾਪਰਦੀ ਆ ਮੋਰਚੇ ਤੇ ਹਮਲਾ ਹੋਣ ਦੀ ਉਹਦੇ 4 ਮਈ ਦੀ ਤੇ ਸਾਨੂੰ ਡੇਢ ਦਿੱਤੀ ਹੈ ਸਰਕਾਰ ਨੇ ਕਿ 4 ਮਈ ਨੂੰ ਦੁਬਾਰਾ ਬੈਠਾਂਗੇ ਤਾਂ ਜੇਕਰ ਡੇਢ ਦਿੱਤੀ ਹੈ ਤਾਂ ਦਾ ਮਤਲਬ ਸੁਖਾਵੇਂ ਮਾਹੌਲ ਤੇ ਗੱਲ ਹੋ ਰਹੀ ਹੈ ਤੂੰ ਸਰਕਾਰ ਨੇ ਇਹ ਕੋਈ ਦੁਨੀਆਂ ਨੂੰ ਸਾਰਾ ਜੱਗ ਜ਼ਾਹਿਰ ਹੋ ਗਿਆ ਹੈ ਕਿ ਲੁਧਿਆਣੇ ਦੀ ਸੀਟ ਜਿੱਤਣ ਦੇ ਲਈ ਉਹ ਸਰਕਾਰ ਨੇ ਜੋ ਅੰਦਰ ਖਾਤੇ ਇੱਥੇ ਲੁਧਿਆਣੇ ਦੇ ਵਪਾਰੀਆਂ ਨਾਲ ਕਮਿਟਮੈਂਟ ਕੀਤੀ ਉਹਨੂੰ ਪੂਰਾ ਕਰਨ ਦੇ ਲਈ ਪੰਜਾਬ ਦੇ ਕਿਸਾਨਾਂ ਦੇ ਨਹੀਂ ਕਲਾ ਮੈਂ ਤਾਂ ਕਹੂੰਗਾ ਦੇਸ਼ ਦੇ ਕਿਸਾਨਾਂ ਦੇ ਔਰ ਅੱਜੋ ਵੀ ਗਾਹਾਂ ਪੰਜਾਬ ਹਰਿਆਣੇ ਦੀ ਆਮ ਪਬਲਿਕ ਦੀ ਪਿੱਠੇ ਛੁਰਾ ਮਾਰਿਆ ਹੈ ਕਿਉਂਕਿ ਅਸੀਂ ਐਮਐਸਬੀ ਗਰੰਟੀ ਕਾਨੂੰਨ ਮੰਗਦੇ ਸੀ ਐਮਐਸਬੀ ਗਰੰਟੀ ਕਾਨੂੰਨ ਦੀ ਜਦੋਂ ਗੱਲ ਆਉਂਦੀ ਹੈ ਨਾ ਜੀ ਉਦੋਂ ਫਿਰ ਅਗਰ ਸਾਡਾ ਜਿਹੜੇ ਬੁੱਧੀਜੀਵੀ ਬੜਾ ਚਿਲਾ ਰਹੇ ਨੇ ਰੋਲਾ ਪਾ ਰਹੇ ਨੇ ਕਿ ਪਾਣੀ ਗਿਆ ਥੱਲਿਓ ਧਰਤੀ ਹੇਠਲਾ ਪਾਣੀ ਮੁੱਕ ਜਾਣਾ ਹੈ ਸਿਰ ਸਾਡੇ ਕੋਲੇ 15 ਸਾਲ ਦਾ ਪਾਣੀ ਬਚਿਆ ਹੈ ਉਹ ਪਾਣੀ ਬਚਾਉਣਾ ਬਹੁਤ ਜ਼ਰੂਰੀ ਸੀ ਪਰ ਉਹ ਤਾਂ ਹੀ ਬਚਣਾ ਜੇ ਐਮਐਸਬੀ ਗਰੰਟੀਕਰਨ ਬਣੇਗਾ ਲੋਕ ਦੂਸਰੀਆਂ ਫਸਲਾਂ ਵੱਲ ਨੂੰ ਆਪਣਾ ਧਿਆਨ ਕਨਵਰਟ ਕਰਨਗੇ ਝੋਨੇ ਦੇ ਕਣਕ ਦੇ ਫਸਲੀ ਚੱਕਰ ਚੋਂ ਨਿਕਲਣਗੇ ਸੋ ਇਹ ਇਹ ਜਿਹੜੀ ਲੜਾਈ ਸੀ ਇਹ ਜਿਹੜੀ ਮੰਗ ਸੀ ਇਹ ਪੂਰੇ ਪੰਜਾਬ ਦੇ ਹਰ ਵਰਗ ਦੀ ਮਜ਼ਦੂਰ ਦੀ ਮੁਲਾਜ਼ਮ ਦੀ ਇੰਡਸਟਰੀਅਲਿਸਟ ਦੀ ਕਿਸੇ ਵਪਾਰੀ ਦੀ ਕਿਸੇ ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਵਿਅਕਤੀ ਦੀ ਹੈ ਮੰਗਾ ਹਰ ਵਿਅਕਤੀ ਦਾ ਇਹ ਮੁੱਦਾ ਹੈ ਔਰ ਮੈਂ ਕਹਾਂਗਾ ਕਿ ਸੱਲੇ ਕਿਸਾਨਾਂ ਦੇ ਪੇਠੇ ਛੁਰਾ ਨਹੀਂ ਮਾਰਿਆ ਪੂਰੇ ਪੰਜਾਬ ਦੀ ਪਿੱਛੇ ਦੇ ਵਿੱਚ ਛੁਰਾ ਮਾਰਿਆ ਹੈ ਜਿਹੜਾ ਸਾਡੇ ਅੰਦੋਲਨ ਨੂੰ 10 ਸਾਲ ਪਿੱਛੇ ਲਿਜਾ ਸਕਿਆ ਭਗਵੰਤ ਮਾਨ ਨੇ ਸਿਰਫ ਇੱਕ ਸੀਟ ਦਿੱਤਾਂ ਨੇ ਹੁਣ ਇਸ ਤਰ੍ਹਾਂ ਕੋਈ ਹੈ ਅੱਗੇ ਗੱਲਬਾਤ ਚੱਲ ਰਹੀ ਹੈ ਸ਼ਿਵਰਾਜ ਚੋਹਾਨ ਨਾਲ ਕੇਂਦਰੀ ਕਿਤੇ ਨਹੀਂ ਦੇਖੋ ਸ਼ਿਵਰਾਜ ਚੋਹਾਨ ਨੇ ਨੂੰ ਅਸੀਂ ਇਹ ਕਿਹਾ ਕਿ ਪੰਜਾਬ ਸਰਕਾਰ ਅਗਰ ਸਾਡਾ ਹਿੱਸਾ ਬਣਦੀ ਹੈ ਮੀਟਿੰਗ ਦਾ ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦਾ ਪੰਜਾਬ ਸਰਕਾਰ ਦੇ ਨਾਲ ਵਿਰੋਧ ਹੈ ਲੋਕਾਂ ਦੇ ਅੰਦਰ ਨਰਾਜ਼ਗੀ ਹੈ ਔਰ ਉਹਦੇ ਚੋਂ ਇਹਨਾਂ ਨੂੰ ਵਿੱਚ ਬਿਠਾ ਕੇ ਮੀਟਿੰਗ ਕਰਨੀ ਪੋਸੀਬਲ ਨਹੀਂ ਹੈ ਪੰਜਾਬ ਭਾਰਤ ਸਰਕਾਰ ਅਗਰ ਸੱਚਮੁੱਚ ਜਿਹੜੀ ਹਮਲਾ ਹੋਇਆ ਜਿੱਦੈਂ ਉਹਦੇ ਜੋ ਪਾਰਲੀਮੈਂਟ ਚ ਭਾਰਤ ਸਰਕਾਰ ਬੋਲੀ ਹੈ ਕਿ ਪੰਜਾਬ ਸਰਕਾਰ ਨੇ ਬਹੁਤ ਗਲਤ ਕੀਤਾ ਸਾਡੀ ਕਿਸਾਨਾਂ ਨਾਲ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਚੱਲ ਰਹੀ ਸੀ ਅਗਰ ਉਹਦੇ ਤੇ ਖੜੀ ਹੈ ਤਾਂ ਭਾਰਤ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਲਾਂਬੇ ਕਰਕੇ ਕਿਸਾਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਔਰ ਉਹ ਗੱਲਬਾਤ ਉਹ ਕਦੇ ਵੀ ਕਿਸਾਨ ਭਜਦੇ ਨਹੀਂ ਅਸੀਂ ਗੱਲਬਾਤ ਲਈ ਫਿਰ ਵੀ ਤਿਆਰ ਹੋਵਾਂਗੇ ਜੇ ਪੰਜਾਬ ਭਾਰਤ ਸਰਕਾਰ ਇਸਾਨਾ ਨਾਲ ਡਾਇਰੈਕਟ ਗੱਲ ਕਰਦੀ ਹੈ ਜੇ ਸੈਂਟਰ ਗੱਲ ਕਰਦੇ ਆ ਤਾਂ ਤਿਆਰ ਹੈ ਜਥੇਬੰਦੀ ਬਿਲਕੁਲ ਸਾਰੀਆਂ ਜਥੇਬੰਦੀਆਂ ਹਰ ਕਿਸਾਨ ਤਿਆਰ ਹੋਏਗਾ ਇਹਦੇ ਲਈ ਗੱਲਬਾਤ ਕਰਨ ਦੀ ਠੀਕ ਹੈ ਧੰਨਵਾਦ ਸਵਾਗਤ ਕਰਦੇ ਆ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਜੋ ਸਰਬ ਧਰਮ ਮਹਾ ਪੰਚਾਇਤ ਦਾ ਆਯੋਜਨ ਜੋ ਇਸ ਸਥਾਨ ਤੇ ਹੋ ਰਿਹਾ ਹੈ ਕੱਲ ਉਹਦੇ ਵਾਸਤੇ ਉਹਦੇ ਨੂੰ ਸਮਰਥਨ ਦੇਣ ਦੇ ਵਾਸਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਇਹਨਾਂ ਨੇ ਅਪੀਲ ਵੀ ਕੀਤੀ ਹੈ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਕਿ ਆਓ ਸਾਰੇ ਰਲ ਕੇ ਕਿਉਂਕਿ ਇਹ ਇੱਕ ਬੇਸਿਕ ਮੁੱਦਾ ਹੈ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਰ ਪਵਿੱਤਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਰੋਕਣ ਦਾ ਜਿਹੜਾ ਮੁੱਦਾ ਹੈ ਇੱਕ ਬੇਨਾ ਬੇਸਿਕ ਹੈ ਇਹਦੇ ਉੱਤੇ ਕੋਈ ਫੰਡ ਨਹੀਂ ਲੱਗਣਾ ਕੋਈ ਕੁਛ ਕੋਈ ਵੱਡੀ ਗੱਲ ਨਹੀਂ ਕੋਈ ਇਹਦੇ ਵਾਸਤੇ ਖਰਚਾ ਨਹੀਂ ਹੈ ਸਰਕਾਰ ਦਾ ਪਰ ਜੇ ਸਤਗੁਰ ਸੱਚੇ ਪਾਤਸ਼ਾਹ ਜੀ ਦੀ ਇਸ ਅਜ਼ਮਤ ਦੇ ਵਾਸਤੇ ਮੁੱਖ ਮੰਤਰੀ ਸਾਹਿਬ ਦਾ ਹਰਾ ਪੈਨ ਨਹੀਂ ਚੱਲ ਰਿਹਾ ਤੇ ਮੈਂ ਸਮਝਦਾ ਪੰਜਾਬੀਆਂ ਨੂੰ ਹੱਥ ਫੜ ਕੇ ਚਲਾ ਦੇਣਾ ਚਾਹੀਦਾ ਹੈ ਕਿ ਮਜਬੂਰ ਕਰ ਦੇਣਾ ਚਾਹੀਦਾ ਸਰਕਾਰ ਨੂੰ ਕਿ ਜਿਹੜੇ ਗੱਲ ਕਰਕੇ ਜਿਹੜਾ ਤੁਹਾਡਾ ਵਾਅਦਾ ਸੀਗਾ 25 ਜਨਵਰੀ 2022 ਦਾ ਜਿਹੜਾ ਤੁਹਾਡਾ ਵਾਅਦਾ ਸੀ ਜਦੋਂ ਤੁਸੀਂ ਕਿਹਾ ਸੀ ਜੇ ਕਿਤੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਜੇ ਜਿਹੜਾ ਉਹਦਾ ਕਾਨੂੰਨ ਹੈ ਉਹ ਬੇਮਿਸਾਲ ਸਜ਼ਾ ਦਾ ਕਾਨੂੰਨ ਹੋ ਜਾਏ ਕਿ ਕਿਸੇ ਦੀ ਹਿੰਮਤ ਨਾ ਪਈ ਬੇਅਦਬੀ ਕਰਨ ਦੀ ਇਹ ਤੁਹਾਡੇ ਮੂੰਹ ਦੀ ਭਗਵੰਤ ਸਿੰਘ ਮਾਨ ਸਾਹਿਬ ਤੁਹਾਡੇ ਮੂੰਹ ਦਾ ਬਿਆਨ ਹੈ ਜਿਹੜਾ ਤੁਹਾਡੇ ਕੋਲ ਪੂਰਾ ਕਰਾਉਣ ਲਈ ਇੱਕ ਕਿਸਾਨ ਵੀਰ ਕਹਿ ਲਈਏ ਇੱਕ ਪੰਜਾਬੀ ਇੱਕ ਆਮ ਘਰ ਦਾ ਬੱਚਾ ਜਿਹੜਾ ਉਹ ਮਰਦਾ ਪਿਆ ਉਸ 400 ਫੁੱਟ ਉੱਚੇ ਡੈਥ ਬੈੱਡ ਦੇ ਉੱਤੇ ਪਿਆ ਹੋਇਆ ਹੈ ਜਿੱਥੇ ਰੋਜ਼ ਉਹਦਾ ਬੀਪੀ ਹਾਈਕ ਹੁੰਦਾ ਰੋਜ਼ ਉਹਦਾ ਬੀਪੀ ਫਲਕਚੂਏਟ ਕਰਦਾ ਪਤਾ ਨਹੀਂ ਕਿੰਨੇ ਕਿੰਨੇ ਕਸ਼ਟੋ ਸਹਾਰਦਾ ਪਿਆ ਕਾਦੇ ਵਾਸਤੇ ਜਿਹੜਾ ਤੁਹਾਡੀ ਜੇਬ ਚ ਪਿਆ ਪੈਨ ਉਹ ਚੱਲ ਜਾਈ ਸੋ ਅਸੀਂ ਬੇਨਤੀ ਕਰਦੇ ਹਾਂ ਤੁਸੀਂ ਪਿੱਛੇ ਵੀ ਪਿੰਨ ਦਿਨ ਪਹਿਲਾਂ ਵੀ ਕੈਬਨਟ ਦੀ ਮੀਟਿੰਗ ਕੀਤੀ ਹੈ 9 ਤਰੀਕ ਦਾ ਇਹ ਜਿਹੜਾ ਮਤਾ ਹੈ ਤੁਹਾਡੇ ਡਰਾਫਟ ਜਿਹੜਾ ਤੁਹਾਡੀ ਤੁਹਾਡੇ ਡਿਪਟੀ ਪ੍ਰਿੰਸੀਪਲ ਸੈਕਟਰੀ ਸਾਹਿਬ ਦੇ ਪਾਸ ਪਹੁੰਚਿਆ ਹੋਇਆ ਸਾਡੇ ਕੋਲ ਤਾਂ ਡੈਰੀ ਨੰਬਰ ਵੀ ਮੌਜੂਦ ਹੈ ਤੇ ਤੁਸੀਂ ਕਿਉਂ ਨਹੀਂ ਉਹਦੇ ਤੇ ਕਾਰਵਾਈ ਕਰਦੇ ਪਏ ਪੰਜਾਬ ਇਸ ਗੱਲ ਦਾ ਤੁਹਾਡੇ ਤੋਂ ਜਵਾਬ ਮੰਗਦਾ ਤੇ ਮੰਗੇਗਾ ਅਸੀਂ ਇਹੀ ਬੇਨਤੀ ਕਰਦੇ ਹਾਂ ਅਜੇ ਵੀ ਸਮਾਂ ਹੈ ਕਿ ਉਹ ਵੀਰ ਜਿੰਦਾ ਜਗਦਾ ਥੱਲੇ ਆ ਜਾਏ ਇਸ ਵਾਸਤੇ ਤੁਸੀਂ ਫੌਰੀ ਤੌਰ ਤੇ ਉਹਨੂੰ ਅਪਰੂਵ ਕਰਕੇ ਤੇ ਕੈਬਨਿਟ ਵਿੱਚ ਪਾਸ ਕਰਕੇ ਤੇ ਪੰਜਾਬ ਵਿਧਾਨ ਸਭਾ ਦਰਾਂ ਨੂੰ ਪਾਸ ਕਰਕੇ ਪੰਜਾਬ ਦੇ ਵਿੱਚ ਠੰਡ ਵਰਤਾਓ ਇਹ ਜਿਹੜਾ ਪਿਛਲੇ 10 ਸਾਲਾਂ ਤੋਂ ਘਾਣ ਹੋ ਰਿਹਾ ਹੈ ਪੰਜਾਬ ਦੀ ਅਜ਼ਮਤ ਦਾ ਘਾਣ ਹੋ ਰਿਹਾ ਗੁਰੂ ਸਾਹਿਬ ਦੇ ਉੱਤੇ ਹਮਲੇ ਹੋ ਰਹੇ ਨੇ ਕਿਤੇ ਤੇਲ ਪਾ ਕੇ ਅੱਗ ਲਾ ਦਿੰਦਾ ਕਿਤੇ ਅੰਗ ਕਈ ਕੋ ਜਾ ਅਸੀਂ ਉਹ ਬੋਲ ਵੀ ਨਹੀਂ ਸਕਦੇ ਜੋ ਕੁਝ ਹੋ ਰਿਹਾ ਸਾਡੇ ਦੇ ਨਾਲ ਤੇ ਮੁੱਖ ਮੰਤਰੀ ਸਾਹਿਬ ਦਾ ਪਹਿਲਾ ਫਰਜ ਜਦੋਂ ਹੁਣੇ ਦੱਲੇਵਾਲ ਸਾਹਿਬ ਜੀ ਨੇ ਗੱਲ ਕੀਤੀ ਹੈ ਇਹ ਤਾਂ ਪਹਿਲਾ ਫਰਜ ਸੀਗਾ ਇਹਦੇ ਵਾਸਤੇ ਕਿਸ ਨੂੰ ਸੰਘਰਸ਼ ਕਰਨ ਦੀ ਕੀ ਲੋੜ ਸੀ ਪਰ ਫੇਰ ਵੀ ਜੇ ਹੁਣ ਵੀ ਜਾਗ ਜਾਓ ਦੇ ਰਾਜ ਦਰਸਤਾਏ ਵਾਲੀ ਗੱਲ ਹੋਏਗੀ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ